ਅ, ਢਿੱਲੋਂ ਸਾਹਿਬ, ਕੀ ਮਾਮਲਾ ਹੁਣ ਤੱਕ ਤੁਹਾਡੇ ਸਾਹਮਣੇ ਆਇਆ? ਜਦੋਂ ਤੁਸੀਂ ਸਰ ਘਟਨਾ ਸਥਾਨ ਤੇ ਪਹੁੰਚੇ ਸੀ, ਕੀ ਦੇਖਿਆ?
ਸਾਨੂੰ ਜਿਹੜੀ ਇਨਫੋਰਮੇਸ਼ਨ ਆਈ ਸੀਗੀ, ਦੋ ਲੇਡੀਜ਼ ਦੇ ਇੰਜਰਡ ਹੋਣ ਕਰ- ਕਾਰਨ ਝੂਲਿਆਂ ਤੋਂ ਸੱਟ ਵੱਜੀ ਉਹਨਾਂ ਦੇ ਕੋਈ, ਉਹ ਜੋ ਵਰਧਮਾਨ ਹਸਪੀਟਲ ਵਿੱਚ ਐਡਮਿਟ ਨੇ, ਜੇਰੇ ਇਲਾਜ ਨੇ। ਉਹਨਾਂ ਦੇ ਸੱਟ ਲੱਗਣ ਬਾਰੇ ਸਾਨੂੰ ਇਨਫੋਰਮੇਸ਼ਨ ਆਈ ਸੀ, ਮੌਕੇ ਤੇ ਆਏ ਹਾਂ। ਅਮ ਜਿਹੜੇ ਝੂਲੇ ਤੋਂ ਦੱਸਿਆ ਜਾਂਦਾ ਕਿ ਇਸ ਝੂਲੇ ਤੋਂ ਸੱਟ ਵੱਜੀ ਹੈ, ਉਹ ਝੂਲਾ ਬੰਦ ਸੀਗਾ।
ਜੀ ਸਰ, ਕੋਈ ਆਯੋਜਕਾਂ ਨਾਲ, ਪ੍ਰਬੰਧਕ ਜਾਂ ਮੈਨੇਜਰ ਨਾਲ ਕੋਈ ਸੰਪਰਕ ਹੋ ਸਕੇ?
ਅ, ਫਿਲਹਾਲ ਤੱਕ ਤਾਂ ਨਹੀਂ ਕੋਈ ਕੰਟੈਕਟ ਹੋਇਆ ਜੀ।
ਮੌਕੇ ਤੇ ਮਿਲਿਆ ਨਹੀਂ ਜੀ?
ਅ, ਨਹੀਂ।
ਯਾਨੀ ਕਿ ਐਕਸ਼ਨ ਲਿਆ ਜਾਊਗਾ ਕਾਨੂੰਨ ਅਨੁਸਾਰ ਜੇ ਵੀ ਕੋਈ negligence ਸਾਹਮਣੇ ਆਊ।
ਹਾਂਜੀ ਹਾਂ, ਜੋ ਵੀ ਚੀਜ਼ ਸਾਹਮਣੇ ਆਊਗੀ, ਜਿੱਥੇ ਵੀ ਲੈਪਸ ਹੋਊਗਾ ਉਹਨੂੰ।
ਜੀ ਸਰ, ਕੋਈ ਪਰਮਿਸ਼ਨ ਦੀ ਗੱਲ ਸਾਹਮਣੇ ਆ ਰਹੀ ਹੈ, ਲਈ ਗਈ ਸੀ ਪਰਮਿਸ਼ਨ ਪ੍ਰਸ਼ਾਸਨ ਦੇ ਵੱਲੋਂ?
ਇਹ ਅਲੱਗ-ਅਲੱਗ ਡਿਪਾਰਟਮੈਂਟ ਤੋਂ ਪਰਮਿਸ਼ਨ ਲੈ ਕੇ ਹੀ ਇਹੋ ਜਿਹਾ ਮੇਲਾ ਲੱਗਦਾ ਜੀ।
ਜੀ।
ਜੀ, ਉਹ ਚੀਜ਼ਾਂ ਸਾਰਿਆਂ ਨੂੰ ਆਪਾਂ ਦੇਖਾਂਗੇ।
ਤਾਂ ਸਾਡੇ ਆਫਿਸ ਦਾ ਸੂਚਨਾ ਨਹੀਂ ਮਿਲੀ, ਪਰ ਮੈਨੂੰ ਕਿਸੇ ਤੋਂ ਸੂਚਨਾ ਮਿਲੀ ਸੀ। ਅਸੀਂ ਤੁਰੰਤ ਫਿਰ ਵੀ ਮੈਂ ਆਪਣੀ ਟੀਮ ਦੇ ਨਾਲ ਉਰੇ ਮੌਕੇ ਤੇ ਪਹੁੰਚਿਆ, ਤਾਂ ਮੌਕੇ ਤੇ ਸਾਨੂੰ ਜਿਹੜਾ ਪਤਾ ਲੱਗਿਆ ਵੀ ਕੋਈ ਝੂਲਾ ਇਹਨਾਂ ਦਾ ਡੈਮੇਜ ਹੋਇਆ, ਉਹਦੇ ਵਿੱਚ ਦੋ ਦੋ ਜਾਂ ਪਤਾ ਨਹੀਂ ਤਿੰਨ ਲੇਡੀਜ਼ ਹੈ ਜਿਹੜੀਆਂ ਇੰਜਰਡ ਹੋਈਆਂ ਤੇ ਉਹਨਾਂ ਨੂੰ ਵਰਧਮਾਨ ਹਸਪੀਟਲ 'ਚ ਲਿਜਾਇਆ ਗਿਆ।
ਸਰ, ਜਿਹੜੀ ਇੱਥੇ ਸੁਰੱਖਿਆ,
ਸਾਡੇ ਆਉਣ ਤੋਂ ਪਹਿਲਾਂ ਹੀ ਉਹ ਲਿਜਾਏ ਜਾ ਚੁੱਕੇ ਸੀ।
ਜਿਹੜੇ ਸੁਰੱਖਿਆ ਦੇ ਇੰਤਜ਼ਾਮ ਫਾਇਰ ਵਿਭਾਗ ਵੱਲੋਂ ਕੀਤੇ ਜਾਂਦੇ ਆ, ਕਰਵਾਏ ਜਾਂਦੇ ਆ, ਉਹ ਪੂਰੇ ਨੇ ਜੀ?
ਜੀ ਸਰ। ਸਰ ਆਲ ਦੇਖੋ, ਸੌ ਪਰਸੈਂਟ ਤਾਂ ਪੂਰੇ ਨਹੀਂ ਹੁੰਦੇ, ਅ, ਇਹ ਹੈ ਵੀ ਆਲਮੋਸਟ ਪੂਰੇ ਹੈ ਜੀ ਸਰ।
ਸਰ, ਇਹ ਕੀ ਹੋਇਆ, ਮਤਲਬ ਸੌ ਪਰਸੈਂਟ ਪੂਰੇ ਨਹੀਂ ਹੁੰਦੇ?
ਸਰ, ਸੌ ਪਰਸੈਂਟ ਦੀ ਇਸ ਤਰ੍ਹਾਂ ਮਤਲਬ ਹੁੰਦਾ ਹੈ, ਕਈ ਵਾਰੀ ਕੋਈ ਇਕਵਿਪਮੈਂਟ ਰਹਿ ਜਾਂਦਾ ਹੈ, ਤਾਂ ਅਸੀਂ ਉਹ- ਉਹਨਾਂ ਨੂੰ ਦੱਸਤਾ ਸੀਗਾ ਸਵੇਰੇ ਵੀ ਥੋੜੇ ਤੁਹਾਡੇ ਐਕਸਟਿੰਗੁਇਸ਼ਰ ਘੱਟ ਲੱਗੇ ਹੋਏ ਆ, ਤਾਂ ਉਹ ਅ- ਅੱਜ ਪ੍ਰੋਵਾਈਡ ਕਰਵਾਉਣੇ ਸੀ ਉਹਨਾਂ ਨੇ।
ਤੇ ਫਿਰ ਉਸ ਤੋਂ ਬਿਨਾਂ ਇਹਨਾਂ ਨੂੰ ਝੂਲੇ ਕਿਵੇਂ ਚਲਾ ਲਏ ਜੀ? ਕਿਉਂਕਿ ਐਨਓਸੀ ਨਹੀਂ ਦਿੱਤੀ ਹੋਣੀ ਮਤਲਬ ਕਰਾਊਡ ਦੇ ਵਾਸਤੇ ਜੀ।
ਸਰ, ਝੂਲਿਆਂ ਵਾਸਤੇ ਐਕਸਟਿੰਗੁਇਸ਼ਰ ਦੀ ਲੋੜ ਨਹੀਂ ਪੈਂਦੀ। ਸਾਡੀ ਜਿਹੜੀ ਫਾਇਰ ਨੋਰਮਸ ਹੈ ਜਾਂ ਜਿਹੜੇ ਫੂਡ ਸਟਾਲਸ ਹੈ, ਪਹੁੰਚੇ ਤਾਂ ਕਿਸੇ ਪ੍ਰਬੰਧਕ ਨਾਲ ਮੁਲਾਕਾਤ ਨਹੀਂ ਹੋਈ ਜੀ।
ਤੇ ਇਨ
ਨਹੀਂ, ਹਾਲੇ ਤੱਕ ਕੋਈ ਨਹੀਂ ਮਿਲਿਆ
ਤੁਹਾਡੇ ਵੱਲੋਂ ਪਰਮਿਸ਼ਨ ਦਿੱਤੀ ਗਈ ਸੀ ਜੀ?
ਰਿਟਰਨ ਐਨਓਸੀ ਜਿਹੜੀ ਹੈ ਤੁਹਾਡੇ ਵੱਲੋਂ ਲਿੱਤੀ ਹੈ ਵਿਭਾਗ ਵੱਲੋਂ?
ਸਰ। ਬਿਲਕੁਲ ਪਰਮਿਸ਼ਨ ਦਿੱਤੀ ਹੋਈ ਸੀ।
ਤੇ ਸਰ, ਜਿਹੜੇ ਉਹ ਸਿਲੰਡਰ ਲਗਾਏ ਜਾਂਦੇ ਆ ਵੀ ਜਦੋਂ ਕੋਈ ਅੱਗ ਲੱਗ ਜੇ ਤੇ ਉਹ ਨਾਲ ਦੀ ਨਾਲ ਅੱਗ ਬੁਝਾ ਦਿੰਦੇ ਆ, ਉਹ ਘੱਟ ਦਿਖ ਰਹੇ ਆ ਜੀ ਇੱਥੇ
ਜੀ ਸਰ। ਸਰ, ਅ, ਦੇਖੋ, ਨੋਰਮਸ ਦੇ ਮੁਤਾਬਕ ਪੂਰੇ ਹੈਗੇ ਇਹਨਾਂ ਕੋਲ, ਥੋੜੇ ਜਿਹੇ ਘੱਟ ਸੀ ਜਿਹੜੇ ਮੈਂ ਸਵੇਰੇ ਇਹਨਾਂ ਨੂੰ ਕਹਿ ਕੇ ਗਿਆ ਵੀ ਉਹ ਘੱਟ ਲੱਗੇ, ਮੈਨੂੰ ਵੀ ਘੱਟ ਲੱਗੇ ਸੀ।
ਜੀ।
ਮੈਂ ਇਹਨਾਂ ਨੂੰ ਸਵੇਰੇ ਕਹਿਤਾ ਸੀ ਵੀ ਉਹ ਪੂਰੇ ਕਰ ਦਿਓ।
ਸਰ, ਇਹ ਵਰਬਲੀ ਚੱਲਦਾ ਕੰਮ ਜੀ
ਕੋਈ ਗਿਣਤੀ ਹੈਗੀ, ਕੋਈ ਨੰਬਰ ਹੈਗਾ, ਕਿੰਨੇ
ਸਰ, ਨੰਬਰਸ
ਕਿ ਲਿਖਣ?
ਹੋਣੇ ਚਾਹੀਦੇ ਆ?
ਸਰ ਸਰ
ਨੰਬਰਸ ਨਹੀਂ ਹੁੰਦੇ ਕਈ ਵਾਰੀ। ਦੇਖੋ, ਅ, ਸੁਣੋ, ਸਟਾਲ ਦੇ ਹਿਸਾਬ ਨਾਲ ਘੱਟ ਵੱਧ ਸਕਦੇ ਆ ਗਿਣਤੀ, ਕੋਈ ਪੱਕੀ ਗਿਣਤੀ ਨਹੀਂ ਹੁੰਦੀ
ਸਰ, ਫਿਰ ਵੀ ਇੰਨਾ ਵੱਡਾ ਮੇਲਾ ਲੱਗਿਆ, ਕਿੰਨੇ ਹੋਣੇ ਚਾਹੀਦੇ ਆ?
ਸਰ। ਅਪਰੋਕਸੀਮੇਟਲੀ ਦੇਖੋ, ਫੂਡ ਸਟਾਲਸ ਇਹਨਾਂ ਦੇ ਚਾਰ ਪੰਜ ਫੂਡ ਸਟਾਲਸ ਹੈਗੇ ਆ, ਪੰਜ ਛੇ ਫੂਡ ਸਟਾਲ ਹੈ, ਤਾਂ ਉਹ ਤੇ ਛੇ ਸੱਤ ਸਿਲੰਡਰ ਤੇ ਇਹਨਾਂ ਦੇ ਗੇਟ ਤੇ ਹੈਗੇ ਆ ਲੱਗੇ ਹੋਏ, ਪਿੱਛੇ ਸਟਾਲਸ ਤੇ ਲੱਗੇ ਹੋਏ ਆ।
ਸਰ ਇਹ ਇਹ ਜਿਹੜਾ ਸਾਰਾ ਕੁਝ ਹੈ ਰਿਟਰਨ 'ਚ ਹੀ ਹੁੰਦਾ ਕਿ ਵਰਬਲੀ ਚੱਲ ਜਾਂਦਾ ਕੰਮ ਜੀ?
ਸਰ, ਨਹੀਂ, ਵਰਬਲੀ ਕੋ ਚੱਲਦਾ ਸਰ, ਰਿਟਰਨ ਚ ਸਰ।
ਤੇ ਤੁਸੀਂ ਕਹਿ ਰਹੇ ਹੋ ਥੋੜੇ ਘੱਟ ਸੀਗੇ ਤੇ ਅਸੀਂ ਕਿਆ ਕਰ ਦਿਓ ਪੂਰੇ ਜੀ।
ਸਰ, ਘੱਟ ਸੀ, ਮੈਂ ਚੈਕਿੰਗ ਕੀਤੀ ਸਰ, ਤਾਂ ਮੈਨੂੰ ਲੱਗਿਆ ਘੱਟ ਹੈ।
ਹਾਂ
ਮੈਨੂੰ ਜਦ ਦੇਖੋ, ਸਾਨੂੰ ਨਹੀਂ ਪਤਾ ਮੇਲੇ 'ਚ ਕਿੰਨਾ ਸਟਾ- ਲੱਗਣਾ ਹੈ।
ਜੀ ਜੀ ਹੂੰ
ਮੇਲੇ ਦੀ ਪਰਮਿਸ਼ਨ ਹੋ ਗਈ, ਮੇਲੇ ਦੀ ਜਦ ਅਸੀਂ ਆ ਕੇ ਚੈੱਕ ਕੀਤਾ ਤਾਂ ਸਾਨੂੰ ਲੱਗਿਆ ਵੀ ਉਹ ਕੁਆਂਟੀਟੀ ਤੇ ਘੱਟ ਹੈ, ਅਸੀਂ ਉਹਨਾਂ ਨੂੰ ਕਹਿਤਾ
ਜੀ।
ਸਰ, ਕਿੰਨੇ ਵਜੇ ਚੈਕਿੰਗ ਕੀਤੀ ਸੀ ਤੁਸੀਂ?
ਸੀ।
ਇਹਨਾਂ ਕਿੰਨੇ ਵਜੇ ਗੱਲਬਾਤ ਹੋਈ ਸੀ ਪ੍ਰਸ਼ਾਸਨ ਨਾਲ ਇਹਨਾਂ
ਸਰ, ਅੱਜ ਸਵੇਰੇ ਕੀਤੀ
ਤੁਸੀਂ ਮੇਲਾ ਪ੍ਰਬੰਧਕ ਨੂੰ ਫੋਨ ਕੀਤਾ ਜੀ ਹੁਣ ਉਰੇ ਆ ਕੇ ਜੀ, ਕਿਉਂ ਆਏ ਕਿਉਂ ਨਹੀਂ?
ਨਾਲ?
ਸਰ। ਉਹ ਮੇਰੀ ਫੋਨ ਤੇ ਗੱਲ ਕੀਤੀ ਸੀ, ਉਹ ਕਹਿੰਦੇ ਸੀ ਚੰਡੀਗੜ੍ਹ ਹੈ ਜੀ ਤੇ ਸਾਡੇ ਉਰੇ ਬ- ਬੰਦੇ ਹੈਗੇ ਬਸ। ਮੈਨੂੰ
ਇੱਥੇ ਕੋਈ ਜਾਂ- ਇੱਥੇ ਕੋਈ
ਤੁਹਾਡੇ ਰਿਕਾਰਡ ਦੇ ਮੁਤਾਬਿਕ
ਸਾਡੇ
ਜ਼ਿੰਮੇਦਾਰ ਨਹੀਂ ਇਸ ਟਾਈਮ।
ਕਿੰਨੇ ਕਿੰਨਿਆਂ ਦੀ ਐਕਸਟੈਂਸ਼ਨ ਕਿੰਨੇ ਲਾਏ ਗਏ ਆ?
ਕਿੰਨੇ ਹੋਣੇ ਚਾਹੀਦੇ?
ਸਰ, ਮੇਰੇ ਹਿਸਾਬ ਚ ਆ ਗਿਆ ਵੀ ਦਸ ਤੋਂ ਬਾਰਾਂ ਸਿਲੰਡਰ ਲੱਗੇ ਹੋਏ ਹੈਗੇ।
ਤੇ ਹੁਣ
ਦਸ ਤੋਂ ਬਾਰਾਂ।
ਤੇ ਫਾਇਰ ਫਾਇਰ ਬ੍ਰਿਗੇਡ ਦੀ ਵੈਨ ਵੀ ਲਗਾਈ ਗਈ ਹੈ ਜੀ ਇੱਥੇ?
ਜ਼ਿੰਮੇਵਾਰੀ ਕਿਹਦੀ ਬਣਦੀ ਹੈ ਜੀ, ਜੇ ਮੀਡੀਆ ਦੇ ਅੱਗੇ ਵੀ ਆਉਣਾ ਹੋਵੇ, ਤੁਹਾਡੇ ਨਾਲ ਮਿਲਣਾ ਹੋਵੇ?
ਸਰ ਨਹੀਂ, ਸਾਡੇ ਵੱਲੋਂ ਨਹੀਂ। ਅਸੀਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਆਪ ਪ੍ਰਬੰਧ ਤੁਸੀਂ ਆਪਣੇ ਪੱਧਰ ਤੇ ਕਰਨੇ ਆ। ਦੇਖੋ, ਜੇ ਅਸੀਂ ਜਗ੍ਹਾ ਜਗ੍ਹਾ ਫਾਇਰ ਬ੍ਰਿਗੇਡ ਇੰਸਟਾਲ ਕਰਦੇ ਰਹੀਏ ਤਾਂ ਸ਼ਹਿਰ ਨੂੰ ਅਸੀਂ ਕਿਵੇਂ ਸੁਰੱਖਿਆ ਦੇਵਾਂਗੇ?
ਸਰ, ਇੱਥੇ ਕੋਈ ਹੈ ਜੀ ਜਿਹੜਾ ਹੁਣ ਤੁਹਾਨੂੰ ਮਿਲੇ ਜਾਂ ਸਾਨੂੰ ਮਿਲੇ?
ਸਰ, ਮੈਨੂੰ ਕੋਈ ਨਹੀਂ ਮਿਲਿਆ ਜੀ ਹਾਲੇ ਤੱਕ ਤਾਂ।
ਸਰ, ਐਡੀ ਵੱਡੀ ਗੱਲ ਹੋ ਗਈ ਹੈ, ਕੋਈ
ਕੋਈ ਬਾਲੀ ਵਾਰਸ ਹੈ ਨਹੀਂ ਜੀ ਉਰੇ?
ਸਰ ਦੇਖੋ, ਇਸ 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 ਮਾਮਲੇ 'ਚ ਮੈਂ ਕੁਛ ਨਾ ਕਹਿ- ਦੱਸ ਸਕਦਾ ਵੀ ਮਿਲਿਆ ਨਹੀਂ, ਆਇਆ ਨਹੀਂ।
ਠੀਕ ਠੀਕ ਹੈ ਜੀ, ਠੀਕ ਹੈ, thank you ਜੀ।
ਜੀ ਸਰ,
ਕੌਸ਼ਲ ਕੌਸ਼ਲ ਸਾਹਿਬ, ਇੱਕ ਅ, ਜਾਣਕਾਰੀ ਲੈਣੀ ਸੀ, ਜਿਹੜਾ ਇਹ ਪੂਰਾ
ਜੀ ਸਰ,
ਘੁੰਮਣ ਖੋਲੀ ਮਾਈਕ।
ਗਰਾਊਂਡ ਹੁੰਦਾ, ਜਦੋਂ ਫਾਇਰ ਬ੍ਰਿਗੇਡ ਦੇਖਦਾ ਹੈ ਡਿਪਾਰਟਮੈਂਟ ਆਪਣਾ, ਤਾਂ ਐਂਟਰੀ ਗੇਟ
ਜੀ ਸਰ, ਜੀ ਸਰ।
ਥੱਲੇ ਕਰ ਲਓ।
ਕਿੰਨੇ ਨੇ ਤੇ ਐਗਜ਼ਿਟ ਕਿੰਨੇ ਹੁੰਦੇ ਨੇ
ਸਰ, ਐਂਟਰੀ ਗੇਟ ਚਾਹੇ ਇੱਕ ਰੱਖ ਲੈਣ, ਠੀਕ ਹੈ, ਉਹ ਸਫੀਸ਼ੀਐਂਟ ਗੇਟ ਹੈ, ਚੌੜਾਈ ਗੇਟ ਠੀਕ ਹੈ।
ਜੀ? ਹਾਂਜੀ
ਐਗਜ਼ਿਟ ਗੇਟ ਇਹਨਾਂ ਨੇ ਇੱਕ ਰੱਖਿਆ ਹੋਇਆ। ਐਮਰਜੈਂਸੀ ਐਗਜ਼ਿਟ ਇਹ ਕੀ ਕਰਦੇ ਆ, ਮੇਲਿਆਂ 'ਚ ਜੇ ਕੋਈ ਐਸੀ ਇੰਸੀਡੈਂਟ ਹੁੰਦਾ ਤਾਂ ਪਿੱਛੇ ਜਿਹੜੇ ਅ, ਇਹਨਾਂ ਦੇ ਕੱਚੇ ਹੀ ਲੱਗੇ, ਟੀਨ ਲੱਗੇ ਹੋਏ ਆ, ਉਹਨਾਂ ਨੂੰ ਹਟਾ ਦਿੱਤਾ ਜਾਂਦਾ, ਉਹ ਐਮਰਜੈਂਸੀ ਐਗਜ਼ਿਟ ਬਣਾ ਦਿੰਦੇ ਆ।
ਹਾਂਜੀ। ਨਹੀਂ ਨਹੀਂ ਸਰ, ਯਾਨੀ ਕਿ ਬੱਸ ਵਾਲਾ ਕੰਮ ਹੈ ਵੀ ਜੇ ਬੱਸ ਪਲਟੇਗੀ, ਸ਼ੀਸ਼ਾ ਤੋੜਾਂਗੇ, ਫਿਰ ਬਾਹਰ ਨਿਕਲਾਂਗੇ।
ਨਹੀਂ ਸਰ, ਨਹੀਂ, ਬੱਸ ਵਾਲਾ ਕੰਮ ਨਹੀਂ ਹੁੰਦਾ ਸਰ।
ਨਹੀਂ ਫਿਰ ਟੀਨ ਸਰ, ਮੈਨੂੰ ਇੱਕ ਗੱਲ ਦਾ, ਉਰੇ ਕੌਸ਼ਲ ਸਾਹਿਬ, ਇੱਥੇ ਅੱਗ ਲੱਗ ਜੇ, ਬੱਚੇ ਭੱਜਣ ਤੇ ਉਹ ਬੱਚੇ ਪਹਿਲਾਂ ਟੀਨ ਨੂੰ ਪੱਟਣਗੇ।
ਇਹਨਾਂ ਨੇ ਆਪਣੀ ਸਿਕਿਉਰਿਟੀ ਵੀ ਦੇਖਣੀ ਹੁੰਦੀ ਹੈ। ਦੇਖੋ ਜੀ ਸਰ। ਸਰ, ਐਗਜ਼ਿਟ ਗੇਟ ਵੱਡਾ ਹੈਗਾ ਇਹਨਾਂ ਦਾ, ਬਹੁਤ ਵੱਡਾ ਗੇਟ ਹੈ, ਐਗਜ਼ਿਟ ਗੇਟ ਹੈ ਇਸ ਨੂੰ।
ਤੁਸੀਂ ਇਹ ਮੰਨਦੇ ਹੋ ਵੀ ਜਿਹੜੇ
ਨਹੀਂ, ਮੈਂ ਦੇਖੋ,
ਤੁਸੀਂ ਕਹਿ ਰਹੇ ਹੋ ਵੀ ਜਿਹੜਾ ਬਾਹਰਲਾ ਗੇਟ ਆ ਉਹ ਠੀਕ ਹੈ, it means ਤੁਸੀਂ
ਐਗਜ਼ਿਟ ਗੇਟ ਇੱਕ, ਐਗਜ਼ਿਟ ਗੇਟ ਇਹਨਾਂ ਨੇ ਇੱਕ ਰੱਖਿਆ ਸੀ, ਦੋ ਕਹਿੰਦੇ ਆ। ਐਮਰਜੈਂਸੀ ਐਗਜ਼ਿਟ ਵੀ ਹੁੰਦਾ, ਇਹਨਾਂ ਦੇ ਐਮਰਜੈਂਸੀ ਐਗਜ਼ਿਟ ਪਿੱਛੇ ਰੱਖਿਆ ਹੋਇਆ
ਦੋ ਹੁੰਦੇ ਨੇ,
ਮੈਂ ਕਈ ਕਈ
ਸੀਗਾ।
ਯਾਨੀ ਕਿ
ਨਿਯਮ ਇਹਨਾਂ ਨੇ ਛਿੱਕੂ ਦੇ ਟੰਗੇ ਹੋਏ ਨੇ ਜੀ।
ਸਰ ਮੈਂ ਸਰ ਦੇਖੋ, ਪਿੱਛੇ ਵੀ ਐਗਜ਼ਿਟ ਗੇਟ ਹੈ, ਬਿਲਕੁਲ ਗਲਤ ਹੈ।
ਤੁਸੀਂ ਮੰਨਦੇ ਹੋ ਸਰ ਵੀ ਤੁਹਾਡੀ ਨਜ਼ਰ 'ਚ ਗਲਤ ਹੈ?
ਠੀਕ ਹੈ।
ਜੀ ਬਸ।
ਪਿੱਛੇ ਐਗਜ਼ਿਟ ਗੇਟ ਹੈ ਸਰ?
ਨਹੀਂ ਹੈ ਜੀ ਸਰ, ਨਹੀਂ, ਬਿਲਕੁਲ ਗਲਤ ਸਰ।
ਨਹੀਂ ਹੈਗਾ, it means ਗਲਤ ਹੈ। ਤੁਸੀਂ ਆਪਦੇ ਡਿਪਾਰਟਮੈਂਟ ਵੱਲੋਂ ਕੁਝ ਲਿਖੋਗੇ?
ਅਸੀਂ ਮੈਂ ਦੱਸ ਰਿਹਾ, ਮੈਂ ਸਵੇਰੇ ਕਹਿ ਕੇ ਗਿਆ ਇਹਨਾਂ ਨੂੰ, ਜਿਹੜੀ ਜਿਹੜੀ ਮੈਨੂੰ ਕਮੀਆਂ ਲੱਗੀਆਂ ਸੀ ਮੈਂ ਦੱਸ ਗਿਆ ਸੀ ਇਹਨਾਂ ਨੂੰ।
ਹਾਂਜੀ।
ਨਹੀਂ, ਜੇ ਹੁਣ ਕਮੀਆਂ ਪੂਰੀਆਂ ਨਹੀਂ ਹੋਈਆਂ ਤੇ ਤੁਸੀਂ ਕਾਰਵਾਈ ਕਰੋਗੇ ਕੋਈ?
ਸਰ ਦੇਖੋ, ਮੈਨੂੰ ਹੁਣ ਜੇ ਹੁਣ ਤੱਕ ਕਾਰਵਾਈ ਕਰਾਂਗੇ, ਜਿਹੜੀ ਸਾਡੀ ਨੋਰਮਸ ਦੇ ਹਿਸਾਬ ਨਾਲ ਜਿਹੜੀ ਪ੍ਰਸ਼ਾਸਨ ਸਾਨੂੰ ਦੱਸੂਗਾ ਤਾਂ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ ਸਰ, ਠੀਕ ਠੀਕ ਹੈ ਸਰ, ਠੀਕ। ਠੀਕ।
ਠੀਕ ਹੈ, thank you.